ਹਾਈ ਫਰੈਂਡਸ, ਅੱਜ ਅਸੀਂ ਆਲੂ ਛੋਲੇ ਦੀ ਜਿਹੜੀ ਸਬਜ਼ੀ ਤਿਆਰ ਕਰ ਰਹੇ ਹਾਂ, ਉਸ ਦਾ ਤੜਕਾ ਬਿਲਕੁਲ ਤਿਆਰ ਹੋ ਚੁੱਕਿਆ ਹੈ। ਸੋ ਆਲੂ ਦੀ ਇੱਕ ਸਾਈਡ ਤੇ ਕਟਿੰਗ ਹੋ ਰਹੀ ਹੈ ਔਰ ਛੋਲੇ ਵੀ ਉਬਾਲ ਕੇ ਐਡਵਾਂਸ ਰੱਖ ਲਏ ਗਏ ਨੇ। ਬਹੁਤ ਸੁੰਦਰ ਗ੍ਰੇਵੀ ਤਿਆਰ ਹੋ ਚੁੱਕੀ ਹੈ। ਇਹ ਸਾਰਾ ਸਮਾਨ ਜਿਹੜਾ ਇਸ ਦੇ ਵਿੱਚ ਅਸੀਂ ਮਟਰ, ਟਮਾਟਰ, ਪਿਆਜ਼, ਲਸਣ ਔਰ ਅਦਰਕ, ਇਸ ਨੂੰ ਬਹੁਤ ਵਧੀਆ ਤਰੀਕੇ ਨਾਲ ਪਹਿਲਾਂ ਗ੍ਰਾਈਂਡ ਕੀਤਾ ਹੈ। ਟੇਸਟ ਅਨੁਸਾਰ ਹੁਣ ਹਰੀ ਲਾਲ ਮਿਰਚ ਪਾਈ ਜਾ ਰਹੀ ਹੈ। ਇੱਧਰ ਆਲੂ ਤਿਆਰ ਹੋ ਰਿਹਾ ਹੈ। ਛੋਲੇ ਐਡਵਾਂਸ ਹੀ ਉਬਾਲ ਕੇ ਰੱਖ ਲਏ ਗਏ ਨੇ। ਚਿੱਟੇ ਛੋਲੇ ਜੋ ਬਹੁਤ ਚੰਗੀ ਕੁਆਲਿਟੀ ਦੇ ਲੈ ਕੇ ਆਏ ਸੀ ਅਸੀਂ। ਆਲੂ ਵੀ ਉਬਾਲ ਕੇ ਰੱਖੇ ਹੋਏ ਨੇ ਜੋ ਬਿਲਕੁਲ ਤਿਆਰ ਹੋ ਰਹੇ ਨੇ। ਮੇਥੀ ਪਾਈ ਜਾ ਰਹੀ ਹੈ। ਇਹ ਮੀਟ ਮਸਾਲਾ ਜੋ ਹੁਣ ਪਾ ਰਹੇ ਹਾਂ ਅਸੀਂ। ਚਨਾ ਮਸਾਲਾ ਜੋ ਬੰਦ ਡੱਬੀ MDH ਤੋਂ ਥੱਲੇ ਅਸੀਂ ਕੋਈ ਮਸਾਲਾ ਹੀ ਨਹੀਂ ਵਰਤਦੇ। ਸਾਰੇ ਮਸਾਲੇ ਜੋ MDH company ਦੀ ਅਸੀਂ ਵਰਤ ਰਹੇ ਹਾਂ, ਉਹ ਸਾਰੇ ਮਸਾਲੇ ਇਸ ਦੇ ਵਿੱਚ ਮਿਲਾ ਦਿੱਤੇ ਗਏ ਨੇ ਔਰ ਤੜਕੇ ਦੀ ਸਮੈਲ ਵੀ ਬਹੁਤ ਵਧੀਆ ਆ ਰਹੀ ਹੈ। ਬਹੁਤ ਸੁੰਦਰ ਤੜਕਾ ਤਿਆਰ ਹੋ ਰਿਹਾ ਹੈ ਔਰ ਇੱਧਰ ਇੱਕ ਸਾਈਡ ਤੇ ਅਸੀਂ ਚੌਲਾਂ ਦੇ ਲਈ ਪਾਣੀ ਵੀ ਰੱਖਿਆ ਹੋਇਆ ਹੈ।
ਇਹ ਦੇਖੋ ਜੀ, ਚੌਲਾਂ ਦਾ ਪਾਣੀ ਵੀ ਬਿਲਕੁਲ ਤਿਆਰ ਹੋ ਰਿਹਾ ਹੈ। ਇਸ ਦੇ ਵਿੱਚ ਖੁੱਲ੍ਹੇ ਪਾਣੀ ਦੇ ਵਿੱਚ ਚੌਲ ਉਬਾਲੇ ਜਾਣਗੇ। ਜਿੰਨੀ ਵੀ ਅਸੀਂ ਤੁਹਾਨੂੰ ਗ੍ਰੇਵੀ ਆਪਣੇ ਚੈਨਲ ਤੇ ਦਿਖਾ ਰਹੇ ਹਾਂ, ਬਹੁਤ ਪਹੁੰਚੇ ਹੋਏ ਸਾਡੇ ਕੋਲ ਹਲਵਾਈ ਨੇ। ਇਹ ਬਿਲਕੁਲ ਤਾਜ਼ੀ ਹਰੀ ਧਨੀਆ ਜੋ ਇੰਗਲੈਂਡ ਤੋਂ ਸਾਡੇ ਇੱਕ ਇੱਥੇ ਆ ਕੇ ਖੇਤੀ ਕਰਦੇ ਨੇ, ਉਹਨਾਂ ਦੀ ਫੋਟੋ ਵੀ ਦਿਖਾ ਦਿੰਦੇ ਹਾਂ। ਹਰੀਆਂ ਧਨੀਆ ਮੰਗਵਾਈਆਂ ਨੇ ਜੋ ਖੁਦ ਬਹੁਤ ਸਬਜ਼ੀ ਨੂੰ ਡਬਲ ਟੇਸਟ ਦੇਣਗੀਆਂ। ਲੈ ਜਾ ਵਾਪਸ। ਹੈਂ? ਹਾਂਜੀ। ਉਹ ਸਾਡੀ ਹੰਬਲ ਰਿਕੁਐਸਟ ਹੈ ਸਾਰੇ ਵੀਡੀਓ ਦੇਖਣ ਵਾਲਿਆਂ ਨੂੰ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ